ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜਾ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਇੱਕ ਛੋਟਾ ਬੱਚਾ ਜਦ ਸਕੂਲ ਦੇ ਵਿੱਚ ਜਾਂਦਾ ਹੈ ਤਾਂ ਅਧਿਆਪਕ ਵੱਲੋਂ ਪੁੱਛਿਆ ਜਾਂਦਾ ਹੈ, ਕੰਮ ਕਰਕੇ ਆਇਆ ਕਿ ਨਹੀਂ? ਕਹਿੰਦਾ ਮੈਂ ਰੋਟੀ ਨਹੀਂ ਖਾ ਕੇ ਆਇਆ ਅੱਜ। ਅੰਮ੍ਰਿਤ ਹੈ ਛੋਟਾ ਬੱਚਾ ਤੇ ਅੱਜ ਅੰਮ੍ਰਿਤ ਦੇ ਪਿੰਡ ਦੇ ਵਿੱਚ ਮੌਜੂਦ ਹੈਗੇ ਆ। ਵਿਧਾਨ ਸਭਾ ਹਲਕਾ ਗੁਰੂ ਹਰਸਹਾਏ ਦਾ ਹੀ ਪਿੰਡ ਹੈ, ਜ਼ਿਲ੍ਹਾ ਫਿਰੋਜ਼ਪੁਰ ਦਾ। ਉਸ ਪਿੰਡ ਦੇ ਵਿੱਚ ਮੌਜੂਦ ਆ। ਪਿੰਡ ਦਾ ਨਾਮ ਹੈ ਸੈਦੋ ਕੇ ਨੌਲ। ਸੈਦੋ ਕੇ ਨੌਲ ਦੇ ਵਿੱਚ ਮੌਜੂਦ ਆ ਹੈਗੇ ਆ। ਅੰਮ੍ਰਿਤ ਦੇ ਘਰ ਦੇ ਹਾਲਾਤ ਦਿਖਾ ਦਿੰਦੇ ਆ। ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਜਾਂਦਾ ਹੈ ਤਾਂ video social media, Insta, Facebook ਹਰੇਕ ਅਕਾਊਂਟ ਤੇ ਜਾਣ ਤੋਂ ਬਾਅਦ ਅੰਮ੍ਰਿਤ ਨੂੰ ਮਿਲਣ ਵਾਲੇ, ਅੰਮ੍ਰਿਤ ਨੂੰ ਚਾਹਣ ਵਾਲੇ, ਅੰਮ੍ਰਿਤ ਦੇ ਪਰਿਵਾਰ ਦੀ ਮਦਦ ਕਰਨ ਵਾਲੇ ਲੋਕ ਘਰਾਂ ਦੇ ਵਿੱਚ ਪਹੁੰਚ ਰਹੇ ਆ। ਸਕੂਲ ਜਾਣ ਦੀ ਹੁਣ ਫਿਰ ਤਿਆਰੀ ਜਿਹੜੀ ਹੈ ਅੰਮ੍ਰਿਤ ਦੀ ਹੋ ਚੁੱਕੀ ਹੈ ਤੇ ਸਕੂਲ ਜਾਣ ਦੇ ਲਈ ਦੇਖ ਸਕਦੇ ਹੋ ਬੈਗ ਵੀ ਉਹਨੇ ਟੰਗ ਲਿਆ ਤੇ ਅਧਿਆਪਕ ਵੀ ਇੱਥੇ ਮੌਜੂਦ ਹੈਗੇ ਆ। ਪਹਿਲਾਂ ਗੱਲ ਸਿੱਧੀ ਅਧਿਆਪਕ ਹੋਰਾਂ ਨਾਲ ਕਰਾਂਗੇ। ਸਰ, ਉਹ ਕੀ ਮਾਹੌਲ ਸੀ, ਕੀ ਭਾਵੁਕ ਹੋ ਗਏ ਸੀ ਤੁਸੀਂ ਕਿ ਇੱਕ ਸ਼ਬਦ ਤੁਹਾਡੇ ਮੂੰਹ 'ਚ ਨਿਕਲਦਾ, ਹਾਏ ਓਏ?
ਇੱਦਾਂ ਸੀ ਕਿ ਬੱਚਾ ਕਾਪੀ ਲੈ ਕੇ ਆਇਆ ਮੇਰੇ ਕੋਲ ਅਤੇ ਮੈਂ ਕਾਪੀ ਚੈੱਕ ਕਰਨ ਲੱਗ ਗਿਆ ਅਤੇ ਵੈਸੇ ਹੀ ਮੈਂ ਰੂਟੀਨ ਵਾਈਜ਼ ਹੀ ਇਹ ਬੜਾ ਪਿਆਰਾ ਬੋਲਦਾ ਅਤੇ ਮੈਂ ਇਹਨੂੰ ਵੇਖਿਆ ਬੱਚਾ, ਕ ਮੈਂ ਕਿਹਾ ਤੂੰ ਕੰਮ ਨਹੀਂ ਕੀਤਾ ਜਾਂ ਇੱਦਾਂ, ਮੈਂ ਵੀਡੀਓ ਔਨ ਕਰ ਲਈ ਨਾਲ ਨਾਲ ਹੈ ਨਾ। ਉਹ ਕਰਦੇ ਕਰਦੇ ਕੀ ਹੋਇਆ, ਮੈਂ ਇਹਨੂੰ ਪੁੱਛਿਆ ਕੀ ਖਾ ਕੇ ਆਇਆ। ਮੈਂ ਅਕਸਰ ਹੀ ਬੱਚਿਆਂ ਨੂੰ ਪੁੱਛ ਲੈਂਦਾ ਵੀ ਕੀ ਖਾ ਕੇ ਆਇਆ। ਕਈ ਵਾਰ ਬੱਚੇ ਨਾ ਇੱਥੇ ਬੜੀਆਂ ਫੈਮਲੀਆਂ ਇੱਦਾਂ ਦੀਆਂ ਹੈਗੀਆਂ ਵੀ ਜੋ ਬੱਚੇ ਇੱਦਾਂ ਦੇ ਹੈਗੇ ਆ ਜਿਹੜੇ ਨਹੀਂ ਘਰੋਂ ਖਾ ਕੇ ਆਉਂਦੇ।
ਹੂੰ
ਠੀਕ ਹੈ, ਸਰਕਾਰ ਵਧੀਆ ਉਪਰਾਲੇ ਵੀ ਕਰਦੀ ਹੈ, ਪਰ ਕਿਤੇ ਨਾ ਕਿਤੇ ਕੋਈ ਏਰੀਆ ਇੱਦਾਂ ਦਾ ਰਹਿ ਜਾਂਦਾ ਹੈ ਨਾ।
ਹੂੰ
ਤਾਂ ਮੈਂ ਇਹਨੂੰ ਪੁੱਛਿਆ, ਮੈਂ ਤਾਂ ਜੀ ਖਾ ਕੇ ਨਹੀਂ ਆਇਆ ਅਤੇ ਘਰੇ ਆਟਾ ਹੀ ਹੈ ਨਹੀਂ ਸੀ।
ਹੂੰ
ਮੇਰੇ ਬੜੇ ਦਿਲ ਨੂੰ ਲੱਗੀ, ਮੈਂ ਕਿਹਾ ਹਾਏ ਵੀ ਯਾਰ ਭੁੱਖਾ, ਚੀਕ ਪੈ ਗਈ ਵੀ ਮੈਂ ਕਿਹਾ ਵੀ ਜਿਹੜੇ ਬੱਚਿਆਂ ਦੇ ਸਿਰ 'ਤੇ ਮੈਂ ਖਾਣਾ ਖਾਈ ਜਾਂਦਾ, ਉਹ ਬੱਚੇ ਭੁੱਖੇ ਬੈਠੇ ਆ ਵੀ ਹੈ ਨਾ।
ਹੂੰ ਪੰਜਾਬੀ ਕਹਿੰਦਾ ਚੀਕ ਪੈ ਗਈ ਤੁਹਾਡੇ ਚੀਕ। ਹਾਂ ਹਾਂ
ਇਹਨਾਂ ਨੂੰ ਮੈਂ ਚੱਕਿਆ ਗੋਦੀ 'ਚ ਅਤੇ ਮੈਂ ਇਹਨੂੰ ਰਸੋਈ 'ਚ ਲੈ ਕੇ ਗਿਆ, ਇਹਨੂੰ ਖਾਣਾ ਖਵਾਇਆ, ਇਹਦੇ ਭਰਾ ਨੂੰ ਵੀ ਖਾਣਾ ਖਵਾਇਆ। ਦੋ ਬ੍ਰਦਰ ਆ ਇਹ ਅਤੇ ਮੈਂ ਦੋਵਾਂ ਨੂੰ ਖਾਣਾ ਖਵਾਇਆ।
ਅੱਛਾ।
ਮੈਂ ਵੀਡੀਓ ਵੇਖੀ, ਮੈਂ ਘਰੇ ਜਾ ਕੇ ਵੀ ਵਿਖਾਈ ਅਤੇ ਬੜਾ ਮੰਮੀ ਵੀ ਰੋਏ ਅਤੇ ਮੈਂ ਵੀ ਰੋਇਆ ਵੀ ਇਹਨਾਂ ਹਾਲਾਤਾਂ 'ਚੋਂ ਲੰਘ ਕੇ ਅੱਗੇ ਆਏ ਹਾਂ।
ਹੂੰ ਅੱਛਾ, ਆਪਣਾ ਉਹ ਯਾਦ ਆ ਗਿਆ ਏ।
ਠੀਕ ਹੈ ਨਾ। ਹਾਂ, ਬਿਲਕੁਲ ਪਿਛੋਕੜ ਯਾਦ ਆਇਆ ਵੀ ਯਾਰ ਇਹਨਾਂ ਹਾਲਾਤਾਂ 'ਚੋਂ ਨਿਕਲ ਕੇ ਅਸੀਂ ਵੀ ਅੱਗੇ ਆਏ ਹਾਂ।
ਹੂੰ ਹੂੰ ਤੇ ਫਿਰ ਸੋਸ਼ਲ ਮੀਡੀਆ ਤੇ ਵੀਡੀਓ ਤੁਸੀਂ ਪਾਤਾ?
ਠੀਕ ਹੈ ਨਾ ਜੀ। ਮੈਂ ਇੱਕ ਦਿਨ ਤਾਂ ਮੇਰੇ ਪੂਰੇ ਹੱਥ ਕੰਬਦੇ ਰਹੇ ਵੀ ਯਾਰ ਵੀ ਨਹੀਂ, ਅਤੇ ਫਿਰ ਮੈਂ ਕਿਹਾ ਪਾਓ ਯਾਰ, ਕਿਸੇ ਗਰੀਬ ਦੀ ਮਦਦ ਹੋਣੀ ਚਾਹੀਦੀ ਹੈ।
ਹਾਂ।
ਮੈਂ ਆਪਦੇ ਅਕਾਊਂਟ 'ਤੇ ਪਾਈ, ਲੋਕਾਂ ਨੇ ਇੰਨੀ ਵੈ ਜ਼ਿਆਦਾ ਵਾਇਰਲ ਕਰਤੀ।
ਹੂੰ
ਇਹ ਪਰਿਵਾਰ ਉੱਠੇ ਜ਼ਰੂਰ, ਸੁੱਤੇ ਜ਼ਰੂਰ ਗਰੀਬ ਹੋਣੇ ਆ, ਪਰ ਜਦੋਂ ਉੱਠੇ ਆ ਉਹ ਅਮੀਰ ਹੀ ਆ। ਸਾਰੇ ਦਿਲਾਂ 'ਤੇ ਰਾਜ ਕਰ ਗਿਆ ਬੱਚਾ।
ਹੂੰ ਦਿਲਾਂ ਤੇ ਰਾਜ ਕਰ।
ਬਿਲਕੁਲ।
ਅੱਛਾ ਸਰ, ਮਦਦ ਹੋ ਰਹੀ ਹੈ, ਰਾਸ਼ਨ ਵਗੈਰਾ?
ਬਿਲਕੁਲ ਜੀ, ਬਹੁਤ ਮਦਦ ਹੋ ਰਹੀ ਹੈ। ਸਾਰਿਆਂ ਦਾ ਧੰਨਵਾਦ, ਜਿੰਨੇ ਵੀ ਲੋਕ ਆਏ ਆ, ਧੰਨਵਾਦ ਸਾਰਿਆਂ ਦਾ।
ਹੂੰ ਹਾਂ ਬਿਲਕੁਲ।
ਫੋ ਬਹੁਤ ਫੋਨ ਬੜੇ ਆਏ ਆ, ਬਾਹਰੋਂ ਵੀ ਬਹੁਤ ਆਏ ਆ।
ਹੂੰ
ਵਧੀਆ।
ਤੇ ਲੈ ਅੰਮ੍ਰਿਤ ਨਾਲ ਵੀ ਤੁਹਾਡੀ ਗੱਲ ਕਰਾਉਣੇ ਆ। ਅੰਮ੍ਰਿਤ, ਕੀ ਹਾਲ ਤੇਰਾ?
ਠੀਕ ਆ।
ਤੇ ਕਿਵੇਂ ਅੱਜ ਰੋਟੀ ਖਾਧੀ ਕਿ ਨਹੀਂ?
ਖਾਧੀ ਆ।
ਮਿਲ ਗਈ ਰੋਟੀ ਹੁਣ?
ਹਾਂ।
ਕਿੰਨੀਆਂ ਖਾਧੀਆਂ?
ਇੱਕ।
ਇੱਕ ਖਾਧੀ ਹੈ, ਰੱਜ ਗਿਆ ਸੀ ਇੱਕ ਨਾਲ?
ਹਾਂ।
ਤੇ ਤੈਨੂੰ ਪਤਾ ਤੂੰ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ, ਤੇਰੀ ਵੀਡੀਓ ਬਹੁਤ ਚੱਲ ਗਈ ਹੈ, ਹੀਰੋ ਬਣ ਗਿਆ ਤੂੰ।
ਹਾਂ। ਹਾਂ।
ਹੀਰੋ ਐ ਇਸ ਟਾਈਮ ਸੋਸ਼ਲ ਮੀਡੀਆ ਦਾ।
ਹਾਂ।
ਤੇ ਚੱਲਿਆ ਸਕੂਲੇ ਫਿਰ ਅੱਜ?
ਹਾਂ, ਚੱਲਾ।
ਤੇ ਸਰ ਨੇ ਫਿਰ ਵੀਡੀਓ ਬਣਾਈ ਤੇ ਉਸ ਦਿਨ ਰੋਟੀ ਫਿਰ ਬਣੀ ਨਹੀਂ ਸੀ ਘਰੇ, ਕੀ ਗੱਲ ਸੀ? ਆਟਾ ਵਾਕਿਆ ਮੁੱਕ ਗਿਆ ਸੀ?
ਹਾਂ।
ਮੁੱਕਿਆ ਹੋਇਆ ਸੀ?
ਹਾਂ।
ਤੇ ਹੁਣ ਆਟਾ ਆ ਗਿਆ?
ਆ ਗਿਆ।
ਕਿੰਨਾ ਕੁ?
ਵਾਧੂ।
ਵਾਧੂ ਆ ਗਿਆ, ਹੁਣ ਨਹੀਂ ਮੁੱਕਦਾ। ਵੇਖੋ, ਛੋਟਾ ਬੱਚਾ ਹੈ, ਪਿਆਰਾ, ਜਿਹੜੀ ਬੋਲੀ ਸੀ ਨਾ ਇਹਦੀ ਬੜੀ ਪਿਆਰੀ ਜੀ, ਤੇ ਪੈਨਸਲ ਜੀ ਫੜ ਕੇ ਐਂ ਕਰ ਰਿਹਾ ਸੀ। ਅ, ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਹੈਗੇ ਆ, ਇੱਕ ਬ੍ਰਦਰ ਹੋਰ ਵੀ ਹੈ ਅੰਮ੍ਰਿਤ ਦਾ, ਮਾਤਾ ਮੌਜੂਦ ਨੇ। ਅ, ਬੜਾ ਪਿਆਰਾ ਬੱਚਾ, ਬੜਾ ਪਿਆਰੇ ਸ਼ਬਦ ਸੀ ਜਿਹੜੇ ਬੱਚੇ ਦੇ। ਵਾਕਈ ਉਸ ਦਿਨ ਆਟਾ ਨਹੀਂ ਸੀ?
ਹਾਂਜੀ ਹਾਂਜੀ ਵੀਰੇ, ਹਾਲਾਤ ਹੀ ਇਦਾਂ ਦੇ ਹੋ ਜਾਂਦੇ ਆ, ਕਿਉਂਕਿ ਇਹਦੇ ਪਾਪਾ ਦੀ ਕੰਡੀਸ਼ਨ ਬਹੁਤ ਖਰਾਬ ਰਹੀ ਪਹਿਲੋਂ, ਕਿਉਂਕਿ ਪਿਛਲੀ ਗਰਮੀ ਸਾਰੀ ਗਰਮੀ ਅੱਖਾਂ ਬਹੁਤ ਖਰਾਬ ਰਹੀਆਂ ਸਪਰੇਅ ਨਾਲ। ਸਪਰੇਅ ਪੈ ਗਈ ਇਹਨਾਂ ਦੀਆਂ ਅੱਖਾਂ 'ਚ। ਸਪਰੇਅ ਪੈਣ ਕਰਕੇ ਇਹਨਾਂ ਦੇ ਵੀ ਕੋਈ ਕੰਮ ਨਹੀਂ ਕਰ ਸਕੇ। ਇਹਨਾਂ ਦਾਦਾ ਸੀਰ ਕਰਦਾ, ਉਹਨਾਂ ਨੇ ਦਵਾਈ ਦਵਾਈ ਇਹਨਾਂ ਦੇ, ਤੇ ਦਵਾਈ ਦਵਾਨ ਕਰਕੇ ਹੁਣ ਠੀਕ ਹੋਏ ਤੇ ਹੁਣ ਜਾਂਦੇ ਦਿਹਾੜੀ।
ਦਿਹਾੜੀ ਜਾਂਦੇ ਆ।
ਹਾਂਜੀ।
ਤੇ ਜਦੋਂ ਵੀਡੀਓ ਆਈ ਹੈਗੀ ਆ, ਫੋਨ ਆਣੇ ਸ਼ੁਰੂ ਹੋ ਗਏ ਹੋਣਗੇ।
ਹਾਂਜੀ ਹਾਂਜੀ।
ਅ, ਕੀ ਲੱਗਿਆ ਬੱਚੇ ਦੇ ਕਰਕੇ ਅੱਜ ਪਰਿਵਾਰ ਦੇ ਵਿੱਚ ਦੇਖੋ ਲੋਕ ਆ ਰਹੇ ਹੈਗੇ ਆ, ਕੋਈ ਰਾਸ਼ਨ ਦੀ ਮਦਦ ਕਰ ਰਹੇ ਆ, ਮਿਲ ਰਿਹਾ ਰਾਸ਼ਨ ਕਰ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਵੀਰੇ, ਹਾਲੇ ਤਾਂ ਵੀ ਵੀਰ ਫੋਨ ਕਰੀ ਜਾਂਦੇ, ਵੀਰ ਆਂਦੇ ਵੀ ਅਸੀਂ ਭੈਣ ਜੀ ਜ਼ਰੂਰ ਪਹੁੰਚਾਂਗੇ ਤੁਹਾਡੇ ਕੋਲੇ, ਅੱਜ ਜਾਂ ਕੱਲ੍ਹ ਤੱਕ ਪਹੁੰਚਾਂਗੇ।
ਹੂੰ
ਕਈ ਵੀਰ ਦੂਰ ਤੱਕ ਆ, ਉਹ ਆਂਦੇ ਵੀ ਅਸੀਂ ਦੂਰ ਬੈਠੇ ਹਾਂ, ਜਿੱਦਾਂ ਕੈਨੇਡਾ, ਅਮਰੀਕਾ ਹਨਾ, ਅਗਲੇ ਆਂਦੇ ਅਸੀਂ ਪਹੁੰਚਾਉਂਦਿਆਂ ਰਾਸ਼ਨ ਕਰਾਂਗੇ, ਵੀ ਭਾਈ ਲਾਗੇ ਤਾਂ ਹੈਗੇ ਨਹੀਂ, ਜਿੰਨੀ ਜੋਗੇ ਹੈਗੇ ਮਦਦ ਜ਼ਰੂਰ ਕਰਾਂਗੇ ਤੁਹਾਡੀ।
ਹੂੰ ਹੂੰ ਮਦਦ ਜ਼ਰੂਰ ਕਰਿਆ। ਫਾਦਰ ਸਾਹਿਬ ਨੇ ਅ, ਅ, ਕੀ ਦਿਹਾੜੀ ਦੱਪਾ ਕਰਦੇ ਹੋ?
ਹਾਂਜੀ।
ਹਾਂਜੀ, ਦਿਹਾੜੀ ਤੇ।
ਤੇ ਕੀ ਹਾਲਾਤ ਹੈਗੇ ਆ ਕਰਦੇ?
ਘਰ ਦੇ ਹਾਲਾਤ ਇਹੋ ਹੀ ਆ ਵੀ ਅੱਗੇ ਮੇਰੀ ਵੀ ਕੰਡੀਸ਼ਨ ਮਾੜੀ ਰਹੀ, ਵੀ ਅੱਖਾਂ ਦਾ ਕਰਕੇ ਕੰਮ ਹੀ ਨਹੀਂ ਹੁੰਦਾ ਸੀ ਕੋਈ, ਤੇ ਫਿਰ ਹੁਣ ਜਾ ਕੇ ਮਾੜੀਆਂ ਸੈੱਟ ਹੋਈਆਂ, ਕੰਮ ਕਰਨ ਲੱਗੇ, ਤੇ ਇਹਨਾਂ ਮਾ ਸਰਕਲ ਗੁਜ਼ਾਰਾ ਹੀ ਚੱਲਦਾ ਸੀ ਆਪਦਾ, ਤੇ ਮੈਂ ਕਰਕੇ ਫਿਰ ਹੋਰ ਹਾਲਾਤ।
ਹੂੰ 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 ਬਿਲਕੁਲ ਜੀ, ਪਰਿਵਾਰ ਦੇ ਹਾਲਾਤ, ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ। ਪਿੰਡ ਦੇ ਸਰਪੰਚ ਸਾਹਿਬ ਮੌਜੂਦ ਹੈਗੇ ਆ। ਸਰਪੰਚ ਸਾਹਿਬ, ਅ, ਪਿੰਡ ਦਾ ਨਾਮ ਜਿਹੜਾ ਹੈਗਾ ਨਾ, ਮੈਂ ਕਹਿੰਦਾ ਪੂਰੇ ਵਰਲਡ ਦੇ ਵਿੱਚ ਨਾਮ ਆ ਗਿਆ। ਇੰਸਟਾ, ਫੇਸਬੁੱਕ ਅਕਾਊਂਟ ਭਰਿਆ ਵਾ, ਜਿੱਥੇ ਕੋਈ ਜਾਂਦਾ ਹੈਗਾ। ਕੱਲ ਟ੍ਰੇਡਿੰਗ ਤੇ ਜੇ ਇੱਕ ਨੰਬਰ ਤੇ ਚੱਲ ਰਿਹਾ ਸੀ ਤਾਂ ਉਹ ਅੰਮ੍ਰਿਤ ਸੀ, ਤੁਹਾਡੇ ਪਿੰਡ ਦਾ ਨੌਜਵਾਨ ਸੀ। ਸੈਦੋ ਕੇ ਨੌਲ ਦਾ ਨਾਮ ਆਇਆ ਅੰਮ੍ਰਿਤ ਕਰ।
ਹਾਂਜੀ ਜੀ ਸਰ, ਪਹਿਲਾਂ ਤਾਂ ਸਾਰੇ ਆਪਣੇ ਜੋ ਵੀ ਨਗਰ ਦੇ ਨਿਵਾਸੀ ਆਏ ਆ ਜਾਂ ਪੱਤਰਕਾਰ, ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਹਾਂ।
ਆ ਕੇ ਜੋ ਤੁਸੀਂ ਮਤਲਬ ਗਰੀਬ ਦੀ, ਚਲੋ ਕੁਦਰਤੀ ਇਹਨਾਂ ਦੇ ਬੱਚੇ ਨੇ ਅਸਲੀਅਤ ਦੱਸੀ
ਹੂੰ
ਇਹਨਾਂ ਦਾ, ਮਤਲਬ ਵੀ ਉਹ ਆਪਾਂ ਚਲੋ ਇਹਨਾਂ ਦੀ ਮੁਸੀਬਤ ਵੇਲੇ ਇਸ ਵੇਲੇ ਖੜ੍ਹੇ ਹਾਂ। ਇਹ ਵਾਕਈ ਪਰਿਵਾਰ ਬਹੁਤ ਗਰੀਬ ਹੈ। ਹਾਂ, ਮਤਲਬ ਮੈਨੂੰ ਪਿੰਡ ਨੇ ਚਲੋ ਚੁਗਿਆ ਹੈ ਇਸ ਵੇਲੇ।
ਹੂੰ ਹੂੰ
ਗੁੜੀਆ ਮਤਲਬ ਮੇਰੀ ਚੌਵੀ ਸਾਲ ਦੀ, ਉਹ ਸਰਪੰਚ ਬਣੀ ਅਤੇ ਚਲੋ ਕੰਮ ਮੈਂ ਕਰ ਰਿਹਾ ਵੀ ਚਲੋ ਅੱਗੇ ਲੱਗ ਕੇ, ਕਿਉਂਕਿ ਕੁੜੀਆਂ ਬੱਚਿਆਂ ਦਾ ਵੀ ਗੁੱਡੀਆਂ ਦਾ ਜਾਣਾ ਔਖਾ ਹੈ ਅੱਗੇ।
ਹੂੰ ਠੀਕ ਹੈ। ਹੂੰ
ਇਹ ਪਰਿਵਾਰ ਵਾਕਈ ਮਤਲਬ ਗਰੀਬ ਆ।
ਹੂੰ ਹੂੰ
ਮੈਂ ਅਸਲੀਅਤ ਜਿਹੜੀ ਹੈ ਉਹ ਮਤਲਬ ਮੈਂ ਦੱਸ ਸਕਦਾ ਹਾਂ ਵੀ ਇਹ ਵਾਕਈ ਪਰਿਵਾਰ ਗਰੀਬ ਹੈ, ਇਹਨਾਂ ਦੀ ਬਣਦੀ ਜਿਹੜੀ ਹੈ ਜੋ ਮਦਦ ਕਰਨੀ ਚਾਹੀਦੀ ਹੈ।
ਹੂੰ
ਅਤੇ ਇਹ ਬੱਚੇ ਦੇ ਮੂੰਹੋਂ ਜੋ ਨਿਕਲਿਆ, ਕਿਉਂਕਿ ਆਪਾਂ ਜਿਹੜੇ ਛੁਪਾ ਸਕਦੇ ਹਾਂ ਆਪਦੀ ਮਤਲਬ ਕੋਈ ਜਿਹੜੀ ਕਮਜ਼ੋਰੀ ਛੁਪਾ ਸਕਦੇ ਹਾਂ ਜਾਂ ਆਪਦੀ ਗਰੀਬੀ ਛੁਪਾ ਸਕਦੇ ਹਾਂ, ਭੁੱਖੇ ਢਿੱਡ ਵੀ ਰਹਿ ਕੇ ਫਿਰ ਵੀ ਆਪਾਂ ਛੁਪਾ ਸਕਦੇ ਵੀ ਮਤਲਬ ਮਹਿਸੂਸ ਕਰਾ ਸਕਦੇ, ਪਰ ਬੱਚਾ ਜਿਹੜੇ ਬੱਚੇ ਨੇ ਅਸਲੀਅਤ ਦੱਸੀ ਇਹਦਾ ਮਤਲਬ ਬੱਚੇ ਦੇ ਜੋ ਇਹਦੇ ਵੀ ਵਾਕਈ ਵੀ ਗਰੀਬ ਪਰਿਵਾਰ, ਇਹਨਾਂ ਦੀ ਆਪਾਂ ਨੂੰ ਜਿੰਨੀ ਹੋ ਸਕਦੀ ਮਦਦ ਕਰਨੀ ਚਾਹੀਦੀ।
ਹੂੰ ਹਾਂ, ਹੂੰ
ਹਾਂਜੀ।
ਬਿਲਕੁਲ ਜੀ, ਪਰਿਵਾਰ ਦੀ ਮਦਦ ਦੀ ਗੱਲ ਆਈ ਹੈ ਤਾਂ ਪਰਿਵਾਰ ਦੀ ਮਦਦ ਲਈ ਹੋਰ ਸਮਾਜ ਸੇਵੀ ਵੀ ਪਹੁੰਚ ਰਹੇ ਹੈਗਾ। ਅ, ਸਰ, ਤੁਸੀਂ ਦੱਸ ਰਹੇ ਹੈਗੇ ਸੀ ਕੁਝ ਪੈਸੇ ਤੁਹਾਡੇ ਅਕਾਊਂਟ 'ਚ ਆਏ ਆ ਰਾਸ਼ਨ ਦੇ ਲਈ ਜਦ।
ਉਹ ਰਾਸ਼ਨ ਪਹੁੰਚਾ ਤਾ ਜੀ, ਉਹ ਮੇਰੇ ਕੋਲ ਆਇਆ ਪਿਆ ਸਕੂਲ।
ਠੀਕ ਹੈ।
ਮੈਂ ਭਰਾ ਆਪਦਾ ਗੂਗਲ ਪੇ ਵੀ ਬੰਦ ਕੀਤਾ, ਫੋਨ ਪੇ ਵੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਮੇਰੇ ਖਾਤੇ 'ਚ ਕੋਈ ਪੈਸਾ ਨਾ ਪਾਓ।
ਹਾਂ, ਘਰੇ ਆ ਕੇ ਮਦਦ ਕਰ ਦਿਓ।
ਪਰਿਵਾਰ ਦਾ ਸਾਰਾ ਅਕਾਊਂਟ ਨੰਬਰ ਦਿੱਤਾ। ਹਾਂ, ਘਰੇ ਆ ਕੇ ਮਦਦ ਕਰੋ, ਪਰਿਵਾਰ ਦਾ ਅਕਾਊਂਟ ਦਿੱਤਾ ਜੀ, ਉਹਦੇ ਵਿੱਚ ਪਾਓ।
ਹੂੰ
ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵਾਰ-ਵਾਰ, ਮੈਂ ਮੈਂ ਕੁਝ ਨਹੀਂ ਹੈਗਾ, ਜੋ ਕਰਨਾ ਸੀ ਬਾਬੇ ਨਾਨਕ ਨੇ ਇਹਨਾਂ 'ਤੇ ਕਿਰਪਾ ਕੀਤੀ ਹੋਈ ਹੈ, ਉਹੀ ਇਹਨਾਂ ਨੂੰ ਇਹਨਾਂ ਦੇ ਖਾਤੇ 'ਚ ਪਾਇਓ, ਠੀਕ ਹੈ।
ਹੂੰ ਹੂੰ ਅੱਛਾ,
ਮੇਰੀ ਰਿਕੁਐਸਟ ਹੈ, ਮੇਰੇ ਖਾ ਮੈਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ, ਠੀਕ ਹੈ ਨਾ।
ਹਾਂ
ਮੇਰਾ ਇਸ ਬੱਚੇ ਕਰਕੇ ਮੇਰਾ ਵੀ ਨਾਮ ਰੌਸ਼ਨ ਹੋਣਾ ਸੀਗਾ, ਬੱਚੇ ਦਾ ਤਾਂ ਚਲੋ ਹੋਣਾ ਹੀ ਹੋਣਾ ਸੀ।
ਬਿਲਕੁਲ,
ਬਿਲਕੁਲ, ਮੈਂ ਧੰਨਵਾਦ ਹਾਂ ਬੱਚੇ,
ਤੇ ਚੇਲਾ ਗੁਰੂ ਦੋਨੋਂ ਛਾ ਗਏ।
ਧੰਨਵਾਦ ਜੀ ਬਹੁਤ ਬਹੁਤ, ਮਹਾਰਾਜ ਕਿਰਪਾ ਕਰਨ ਸਾਰਿਆਂ 'ਤੇ।
ਬਿਲਕੁਲ ਜੀ। ਹਾਂਜੀ, ਅਮਰ ਨਾਲ ਹੋਰ ਗੱਲ ਕਰ ਲੈਂਦੇ ਹਾਂ। ਅੰਮ੍ਰਿਤ, ਕਿਹੜੀ ਕਲਾਸ ਆ ਤੇਰੀ?
ਦੱਸੋ ਪਤਾ ਨਰਸਰੀ।
ਕਲਾਸ ਕਿਹੜੀ ਬੇਟਾ?
ਕਿਆ ਮੰਮਾ ਤੂੰ ਪਰ।
ਮੰਮਾ ਮੰਮਾ ਥੋੜਾ ਪੜ੍ਹਦੀ ਆ।
ਨਰਸਰੀ ਚ।
ਹਾਂ।
ਤੇ ਹੋਰ ਫਿਰ ਕੀ ਬਣਨਾ ਵੱਡਾ ਹੋ ਕੀ ਬਣਨਾ?
ਸਰਦਾਰ ਬਣਨਾ ਵੱਡਾ ਹੋ ਕੇ।
ਕੀ ਬਣਨਾ?
ਸਰਦਾਰ।
ਸਰਦਾਰ ਬਣਨਾ?
ਹਾਂ।
ਅੱਛਾ, ਤੇ ਅਫਸਰ ਕਿਹੜਾ ਲੱਗਣਾ?
ਹੈ।
ਅਫਸਰ ਅਫਸਰ ਕਿਹੜਾ ਬਣਨਾ ਤੂੰ? ਪੜ੍ਹ ਕੇ ਅਫਸਰ ਕਿਹੜਾ ਲੱਗੇਗਾ?
ਆ।
ਹਾਂ,
ਇਹ ਕੰਮ।
ਕੰਮ ਲੱਗੇਗਾ।
ਹਾਂ।
ਪਿਆਰਾ ਬੱਚਾ ਹੈ, ਆਵਾਜ਼ ਜਿਹੜੀ ਨਾ ਆਵਾਜ਼ ਬੜੀ ਪਿਆਰੀ ਹੈ। ਤੇ ਤਿਆਰੀ ਕਰ ਲਈ, ਕਿਤਾਬਾਂ ਕਤੂਬਾਂ ਪਾ ਲਈਆਂ, ਬੈਗ ਪਾਇਆ ਹੋਇਆ ਤੇ ਵਰਦੀ ਵੀ ਪਾ ਲਈ। ਤੇ ਪਰੌਂਠੇ ਕਿੰਨੇ ਖਾ ਲਏ? ਇੱਕ ਖਾ ਲਏ ਫਿਰ ਅੱਜ।
ਹਾਂ।
ਹੁਣ ਪਰੌਂਠੇ ਨਹੀਂ ਮੁੱਕਦੇ ਪੁੱਤਰ, ਵਾਧੂ ਪਰੌਂਠੇ ਤੇਰੇ ਲਈ। ਬਿਲਕੁਲ ਜੀ, ਛੋਟਾ ਬੱਚਾ ਤੇ ਛੋਟੇ ਬੱਚੇ ਨੇ ਕਰਤੀ ਕਮਾਲ। ਕਮਾਲ ਕੀ ਕੀਤੀ, ਅੰਮ੍ਰਿਤ ਅੱਜ ਸੋਸ਼ਲ ਮੀਡੀਆ ਤੇ ਛਾ ਗਿਆ, ਪਰ ਲੋਕ ਮਦਦ ਦੇ ਲਈ ਆ ਰਹੇ। ਸਰ ਨੇ ਕਹਿ ਦਿੱਤਾ ਮੇਰੇ ਖਾਤੇ ਆਇਆ ਰਾਸ਼ਨ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਪਹੁੰਚਾ ਦਿੱਤਾ ਗਿਆ। ਵੈਸੇ ਦਿਹਾੜੀ ਦੱਪਾ ਕਰਨ ਵਾਲਾ ਪਰਿਵਾਰ ਹੈਗਾ, ਮਿਹਨਤ ਮਜ਼ਦੂਰੀ ਕਰਕੇ ਆਪਦੇ ਘਰ ਦਾ ਗੁਜ਼ਾਰਾ ਕਰਦੇ। ਘਰ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹੈਗੇ, ਪਰ ਜਿਨ੍ਹਾਂ ਲੋਕਾਂ ਤੱਕ ਇਹ ਗੱਲ ਵੀਡੀਓ ਗਿਆ ਵੀ ਬੱਚਾ ਹੈ ਕਿੱਥੋਂ ਦਾ, ਆਖਰ ਬੱਚੇ ਦਾ ਪਿੰਡ ਕਿਹੜਾ ਹੈਗਾ, ਅੱਜ ਪਿੰਡ ਵੀ ਤੁਹਾਨੂੰ ਦੱਸ ਦਿੱਤਾ ਹੈਗਾ, ਹਲਕਾ ਗੁਰੂ ਹਰਸਹਾਏ ਦਾ ਪਿੰਡ ਹੈ ਸੈਦੋ ਕੇ ਨੌਲ, ਤੇ ਇਹ ਪਿੰਡ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈਗਾ। ਤੇ ਪਿੰਡ ਦੇ ਸਰਪੰਚ ਮੌਜੂਦ ਹੈ, ਪੂਰੀ ਪੰਚਾਇਤ ਮੌਜੂਦ ਹੈ, ਪੂਰਾ ਪਿੰਡ ਮੌਜੂਦ, ਤੇ ਅੱਜ ਉਹ ਸਰ ਵੀ ਮੌਜੂਦ ਤੁਹਾਨੂੰ ਦਿਖਾ ਦਿੱਤੇ, ਜਿਨ੍ਹਾਂ ਕੋਲੋਂ ਹੱਥ ਦੇ ਵਿੱਚ ਇਹ ਵੀਡੀਓ ਬਣੀ ਤੇ ਜਿਹੜੀ ਵੀਡੀਓ ਵਾਇਰਲ ਹੋਈ। ਕਹਿੰਦੇ ਇੱਕ ਵਾਰ ਚੀਕ ਪੈ ਗਈ ਤੇ ਉਸ ਗੱਲ ਤੋਂ ਬਾਅਦ ਕਹਿੰਦੇ ਇਹ ਹਾਲਾਤਾਂ 'ਚ ਅਸੀਂ ਨਿਕਲ ਕੇ ਆਏ ਸੀ, ਤੇ ਅੱਜ ਅੰਮ੍ਰਿਤ ਦੇ ਪਰਿਵਾਰ ਦੀ ਮਦਦ ਕਰਨ ਦੇ ਲਈ ਲੋਕ ਪਹੁੰਚਦੇ ਹੈ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ ਗੁਰੂ ਹਰਸਹਾਏ ਲਾਈਵ।